ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮਾ ਹੋਇਆ ਸੀਗਾ, ਜਿਸ ਦੇ ਤਹਿਤ ਇੱਕ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਸੀਗੀ, ਜਿਹਦੇ ਵਿੱਚੋਂ ਜਿਹੜੇ ਪੰਜ ਮੈਂਬਰ ਨੇ ਉਹਨਾਂ ਨੇ ਕੁਝ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਅਰਦਾਸ ਬੇਨਤੀ ਕੀਤੀ, ਗੁਰੂ ਮਹਾਰਾਜ ਚਰਨਾਂ ਵਿੱਚ ਸ਼ੁਕਰਾਨਾ ਕੀਤਾ ਅਤੇ ਅਠਾਰਾਂ ਤਰੀਕ ਤੋਂ ਅਠਾਰਾਂ ਮਾਰਚ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ ਜਿਹੜੀ ਉਹ ਕਮੇਟੀ ਵੱਲੋਂ ਸ਼ੁਰੂ ਕੀਤੀ ਜਾ ਰਹੀ ਆ। ਸੋ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਕਮੇਟੀ ਦੇ ਸਾਰੇ ਮੈਂਬਰਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਆਸ਼ੀਰਵਾਦ ਲਿਆ ਵਾ ਤੇ ਅਠਾਰਾਂ ਤਰੀਕ ਤੋਂ ਇਹ ਭਰਤੀ ਸ਼ੁਰੂ ਹੋਣ ਜਾ ਰਹੀ ਹੈ ਤੇ ਸਾਰੇ ਹੀ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਸਿੰਘ ਸਭਾਵਾਂ ਨੇ, ਸਾਡੇ ਜਿੰਨੇ ਵੀ ਅਕਾਲੀ ਦਲ ਨੇ ਅਤੇ ਜਿੰਨੇ ਵੀ ਸਾਡੇ ਸਮੁੱਚੀ ਸਿੱਖ ਕੌਮ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਉਸ ਦਿਨ ਵੱਧ ਤੋਂ ਵੱਧ ਉੱਥੇ ਇਕੱਠ ਕਰਕੇ ਹਾਜ਼ਰ ਹੋ ਕੇ ਉਸ ਭਰਤੀ ਦੇ ਵਿੱਚ ਤੁਸੀਂ ਸਾਰੇ ਸਹਿਯੋਗ ਦਿਓ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ ਇਹ ਮੈਂਬਰਸ਼ਿਪ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਣ ਜਾ ਰਹੀ ਆ।
ਜਿਹੜੇ ਦੋ ਮੈਂਬਰ ਨੇ ਅਸਤੀਫਾ ਦਿੱਤੇ ਆ ਜੀ, ਉਹਨਾਂ ਦੀ ਜਗ੍ਹਾ ਕੋਈ ਹੋਰ ਨਵੇਂ ਮੈਂਬਰ ਆਉਣਗੇ?
ਨਹੀਂ, ਉਹਦੇ ਬਾਰੇ ਤਾਂ ਜਥੇਦਾਰ ਸਾਹਿਬਾਨ ਫੈਸਲਾ ਕਰਨਗੇ, ਤੇ ਲੇਕਿਨ ਜਿਹੜੀ ਇਹ ਕਮੇਟੀ ਹੈਗੀ ਆ ਪੰਜ ਮੈਂਬਰੀ ਕਮੇਟੀ ਆ ਹੁਣ, ਤੇ ਇਹੀ ਆਪਣਾ ਜਿਹੜਾ ਇਹ ਭਰਤੀ ਦਾ ਕੰਮ ਸ਼ੁਰੂ ਕਰੂਗੀ।
ਯਾਨੀ ਕਿ ਜਿਹੜੇ ਆਪਾਂ ਜਿਹੜੇ ਭਰਤੀ ਲਈ ਫਾਰਮ ਛਪਾਏ ਆ ਜਾਂ ਉਹਨੇ ਛਪਾਏ, ਉੱਥੇ ਸ਼ਾਇਦ ਅਕਾਲੀ ਦਲ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਵੀ ਉਹਦੇ ਤੁਸੀਂ ਲੋਗੋ ਲਾ ਰਹੇ ਹੋ,
ਉਹ ਤਾਂ ਮੌਕੇ ਤੇ ਪਤਾ ਲੱਗੂਗਾ ਜੀ ਵੀ ਕਿਹੜੀ ਪਰਚੀਆਂ ਨੇ, ਉਸ ਦਿਨ ਹੀ ਮੌਕੇ ਤੇ ਦੱਸਾਂਗੇ ਸਾਰਾ।
ਵੀ ਤੁਸੀਂ ਅਕਾਲੀ ਦਲ ਦਾ ਨਾਂ ਕਿਉਂ ਵਰਤ ਰਹੇ ਹੋ ਉਹਦੇ ਤੇ?
ਨਹੀਂ, ਅਸੀਂ ਤਾਂ ਕਿਹਾ ਹੀ ਨਹੀਂ ਗੱਲ ਵਰਤ ਰਹੇ ਹਾਂ, ਇਹ ਤੁਹਾਨੂੰ ਕਿਹਾ ਹੀ ਨਹੀਂ।
ਜਿਹੜੇ ਫਾਰਮ ਛਪਾਏ ਆ ਉਹਦੇ ਤੇ ਇਤਰਾਜ਼।
ਨਹੀਂ ਜੀ, ਨਹੀਂ ਨਹੀਂ, ਉਹ ਮੌਕੇ ਤੇ ਪਤਾ ਲੱਗੂਗਾ ਜਿਸ ਦਿਨ ਉਸ ਦਿਨ ਭਰਤੀ ਸ਼ੁਰੂ ਹੋਣੀ ਆ, ਉਸ ਦਿਨ ਸਾਰਾ ਹੀ ਜਿਹੜਾ ਅਸੀਂ ਮੌਕੇ ਦੱਸਾਂਗੇ। ਤੇ ਵੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦਾ ਸਾਨੂੰ ਹੁਕਮ ਅਕਾਲ ਤਖਤ ਵੱਲੋਂ ਸ਼੍ਰੋਮਣੀ ਦੀ
ਸਾਹਿਬ ਜਥੇ ਦੀ ਨਾਮੇ ਤੋਂ ਤਿੰਨ ਜਥੇ ਛੁੱਟੀ ਹੋ ਗਈ, ਸਾਰੇ ਵਰਤਾਰੇ ਕਿਵੇਂ?
ਜੋ ਵੀ ਇਹ ਘਟਨਾ ਵਾਪਰੀ ਹੈ ਜਿਸ ਦਿਨ ਦੀ, ਸਮੁੱਚੇ ਦੁਨੀਆ ਦੇ ਵਿੱਚ ਜਿਹੜੇ ਸਿੱਖ ਬੈਠੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਜਿਹੜਾ ਕਿ ਜੋ ਵੀ ਜਿਸ ਢੰਗ ਦੇ ਨਾਲ ਜਥੇਦਾਰ ਸਾਹਿਬਾਨ ਬਦਲੇ ਗਏ ਨੇ, ਸੋ ਇਹਦੇ ਨਾਲ ਹਰ ਇੱਕ ਸਿੱਖ ਨਿਰਾਸ਼ ਆ, ਕਿਉਂਕਿ ਜਿਹੜੀਆਂ ਸਮਾਂ ਨੇ ਤੇ ਸ਼੍ਰੀ ਸਾਹਿਬ ਸਭਾ ਉੱਥੇ ਦੇ ਜਥੇਦਾਰ ਸਾਹਿਬਾਨਾਂ ਦਾ ਬਹੁਤ ਸਤਿਕਾਰ ਸੀ ਸਿੱਖ ਕੌਮ ਦੇ ਵਿੱਚ। ਸੋ ਇਹ ਉਹਨਾਂ ਦੇ ਉਮੇ ਦੇ ਵਿੱਚ ਵੀ ਬਣੀ ਦੇ ਤੋਂ ਉਹਨਾਂ ਦੇ ਵਿੱਚ ਨਾ ਕੌਮ ਨੂੰ
ਤਖਤ ਸਾਹਿਬ ਦੋ ਕਰਾਇਆ ਅਨੰਦਪੁਰ ਸਾਹਿਬ ਦੇ ਅਕਸ਼ਰ ਕੇ ਦਾ ਕੀ ਸਾਨੂੰ
ਉਹ ਉਹਦੇ ਬਾਰੇ ਵੀ ਜਿਹੜੀ ਆ ਸਿੱਖ ਕੌਮਾਂ ਨੇ ਬੁੱਧੀਜੀਵੀ ਸਾਰੇ ਇਸ ਬੜੇ ਨੇ ਵੀ ਜੋ ਹੋਇਆ ਬਿਲਕੁਲ ਹੀ ਮਰਾ ਗਲਤ ਬਹਾਲ ਕੇ ਨਾ।
ਜਥੇਬੰਦੀ ਦੀ ਤੁਹਾਡੀ ਪੰਜ ਮੈਂਬਰੀ ਕਮੇਟੀ ਮਾਨਤਾ ਦਿੰਦੀ ਹੈ ਤੁਹਾਨੂੰ ਜਿਹੜੇ ਆਪਣੇ ਵੀਰ ਸਿੰਘ ਜੀ ਖੜੇ ਨੇ?
ਦੇਖੋ, ਅਸੀਂ ਇਹਦੇ ਵਿੱਚ ਕੁਝ ਨਹੀਂ ਕਹਿਣਾ, ਲੇਕਿਨ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਸਾਨੂੰ ਜੋ ਹੁਕਮਨਾਮੇ ਹੋਏ ਨੇ ਅਸੀਂ ਉਹ ਤੇ ਡਟ ਕੇ ਆਵਾਂਗੇ।
ਠੀਕ ਹੈ ਜੀ। ਇਸੀ ਸੰਬੰਧ 'ਚ ਨਾ ਅੱਜ ਇੱਕ ਜਥੇ ਮੁਖੀ ਮਤਲਬ ਘੱਟ ਤੁਸੀਂ ਉੱਥੇ।
ਫਿਲਹਾਲ ਅਸੀਂ ਇੱਥੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਰਹੇ ਹਾਂ, ਸਾਰੇ ਤਖਤਾਂ ਤੇ ਅਸੀਂ ਜਾਣਾ, ਦਮਦਮਾ ਸਾਹਿਬ ਸਾਡਾ ਪ੍ਰੋਗਰਾਮ, ਲੇਕਿਨ ਠੀਕ ਆਪਣੇ ਤੌਰ ਤੇ ਸਾਰੀਆਂ ਸੰਸਥਾਵਾਂ ਨੇ ਜਿਹੜਾ ਕਿਉਂਕਿ ਰੋਸ ਸਾਰਿਆਂ ਦੇ ਵਿੱਚ ਆ, ਆਪਣੇ ਤੌਰ ਤੇ ਉਹ ਆਪਦਾ ਜਾਣ
ਨਾਮ ਕਹਿੰਦੇ ਨੂੰ ਨਾ ਇਹ ਵੀ ਇਹਦਾ ਪ੍ਰਮਾਣਿਤ ਨਹੀਂ ਹੈਗੇ, ਕਿਉਂਕਿ ਦਰ ਦੀ ਜਿਹੜੀ ਨਿਯੁਕਤੀ ਹੈ ਇਹਦਾ ਵਿਧੀ ਵਿਧਾਨ ਹੋਣਾ ਚਾਹੀਦਾ ਕੁਝ, ਇਹ ਸਾਰਾ ਕੁਝ ਤੁਸੀਂ।
ਦੇਖੋ ਵੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਸ ਦਿਨ ਦੀ ਇਹ ਇਹ ਘਟਨਾ ਵਾਪਰਿਆ ਸਾਰੇ ਸਿੱਖ ਨਿਰਾਸ਼ ਨੇ। ਅੱਜ ਸਮੁੱਚੀ ਜਿਹੜੀ ਸਿੱਖ ਕੌਮ ਉਹ ਅੱਜ ਚਾਹੁੰਦੀ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਵਿਧਾਨ ਬਣਨ ਕਿ ਵਿਅਕਤੀ ਵਿਸ਼ੇਸ਼ ਹੋਵੇ, ਸਮਾਂ ਹੋਣ ਸਾਨੂੰ ਅਹਿਮ ਹੁੰਦੀ ਆ, ਮਰਿਆਦਾ ਬਹਾਲ ਹੋਣੀ ਚਾਹੀਦੀ ਹੈ, ਕਿਉਂਕਿ ਦੋ ਦਸੰਬਰ ਨੂੰ ਜੋ ਹੁਕਮਨਾਮੇ ਜਦੋਂ ਜਾਰੀ ਹੋਏ ਨੇ, ਸਮੁੱਚੇ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਦੀ ਹਰ ਲੋਕਾਂ ਦੇ ਵਿੱਚ ਬਹੁਤ ਵਰਸੇ ਗਿਆ ਸੀ ਅਕਾਲ ਤਖਤ ਸਾਹਿਬ। ਲੇਕਿਨ ਪਿਛਲੇ ਢਾਈ ਮਹੀਨਿਆਂ ਦੇ ਵਿੱਚ ਜਿਹੜੀ ਉਹ ਮਰਿਆਦਾ, ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਸ਼੍ਰੋਮਣੀ ਅਕਾਲੀ ਲੀਡਰਸ਼ਿਪ ਵੱਲੋਂ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਹੈਗੀ ਹੈ, ਚਾਹੇ ਅਸੀਂ ਕਮੇਟੀ ਵਾਲੇ ਆ, ਗੁਰੂ ਮਹਾਰਾਜ ਸਮੱਤ ਬਖਸ਼ੇ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ, ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਪੰਥ ਦੇ ਭਲੇ ਦੇ ਲਈ, ਪੰਜਾਬ ਦੇ ਭਲੇ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਭਲੇ ਦੇ ਲਈ ਅਤੇ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਵਿਅਕਤੀ ਵਿਸ਼ੇਸ਼ ਦੀ ਬਜਾਏ ਕਿ ਇਹ ਸੰਸਥਾਵਾਂ ਦੀ ਜਿਹੜੀ ਹੋਂਦ ਵੱਡੀ ਹੋਣੀ ਚਾਹੀਦੀ ਹੈ, ਸਾਡੇ ਜਿਹੜੇ ਸਿਧਾਂਤ ਨੇ ਉਹ ਵੱਡੇ ਹੋਣੇ ਚਾਹੀਦੇ ਨੇ।
ਕੱਲ੍ਹ ਨੂੰ ਜੀ ਮਹੱਲਾ ਹੈ, ਕੱਲ੍ਹ ਨੂੰ ਸੋਰੀ ਕੱਲ੍ਹ ਨੂੰ ਮਹੱਲਾ ਹੈ ਜੀ, ਕੱਲ੍ਹ ਨੂੰ ਮਹੱਲਾ ਨਿਕਲ ਰਿਹਾ, ਉਹਦੇ ਮਹੱਲੇ ਨੂੰ ਲੈ ਕੇ ਵੀ ਬੜੀ ਜਿਹੜੀ ਚਰਚਾ ਹੈ, ਕਿਉਂਕਿ ਇੱਕ ਤਾਂ ਅੱਜ ਮੀਟਿੰਗ ਹੈ ਬਾਬਾ ਹਰਨਾਮ ਸਿੰਘ ਦੇ ਉੱਤੇ, ਦੂਸਰਾ ਵੀ ਜਦੋਂ ਇੱਥੇ ਸਮਾਗਮ ਹੁੰਦਾ ਤੇ ਸਮਾਗਮ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆ ਕੌਮ ਦੇ ਨਾਲ ਸੰਦੇਸ਼ ਦਿੰਦੇ ਔਰ ਇਹ ਮਹੱਲੇ ਦੀ ਅਗਵਾਈ ਵੀ ਕਰਦੇ ਹੈਗੇ।
ਖਾਲਸਾ ਜੀ, ਤੁਸੀਂ
ਤੇ ਉਹ ਬਾਬਾ ਹਰਨਾਮ ਸਿੰਘ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਇਹ ਹੈੱਡ ਗ੍ਰੰਥੀ ਜਿਹੜੇ ਆ ਉਹ ਦੇਣ ਇੱਥੇ ਤੇ ਪੰਜ ਪਿਆਰੇ ਅਗਵਾਈ ਕਰਨ, ਵੀ ਅਸੀਂ ਨਹੀਂ ਇਸ ਦਾ ਜਿਹੜਾ ਅਸੀਂ ਨਹੀਂ ਤਾਂ ਸੰਗਤ ਵਿਰੋਧ ਕਰੇਗੀ।
ਜੇ ਜਥੇਦਾਰ ਸੰਦੇਸ਼ ਦੇਣਗੇ ਤਾਂ ਵਿਰੋਧ ਕਰਾਂਗੇ ਕਹਿੰਦੇ।
ਉਹ ਇੱਥੇ ਤੱਕ ਉਹਨਾਂ ਨੇ ਸਟੇਟਮੈਂਟ।
ਦੇਖੋ ਜੀ, ਮੈਂ ਇਹੀ ਗੱਲ ਕਰ ਰਿਹਾ ਵੀ ਜਦ ਕਿਤੇ ਵਿਧੀ ਮੁਤਾਬਕ ਫੈਸਲੇ ਲਏ, ਇਸ ਤਰ੍ਹਾਂ ਹੋਣਾ ਜ਼ਰੂਰੀ ਹੈ। ਜਦੋਂ ਪਰਮਾ ਦਾ ਘਾਊਗਾ ਤਾਂ ਇਸ ਤਰ੍ਹਾਂ ਦਾ ਜਿਹੜਾ ਕੌਮ ਦੇ ਵਿੱਚ ਜਿਹੜੀ ਦੁਚਿੱਤੀ ਵੀ ਆਊਗੀ, ਕੌਮ ਦੇ ਵਿੱਚ ਨਾਰਾਜ਼ਗੀ ਤੇ ਲਈ ਗੁਰੂ ਜੀ ਸਮੱਤ ਬਖਸ਼ ਸਾਡੀ ਸਮੁੱਚੀ ਕੌਮ ਕਿ ਏਕਾ ਹੋਵੇ ਆਉਣ ਵਾਲੇ ਸਮੇਂ 'ਚ ਅਤੇ ਸਾਡੀਆਂ ਜਿਹੜੀਆਂ ਸੰਸਥਾਵਾਂ ਦੀ ਮਰਿਆਦਾ ਹੋਵੇ ਅਤੇ ਸਿੱਖ ਕੌਮ ਦੀ ਭਾਵਨਾ ਅਨੁਸਾਰ ਫੈਸਲੇ ਲਏ ਜਾਣ।
ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੰਮ ਕਰਿਓ ਜੀ, ਹੁਣ ਨਜ਼ਰ ਬਣਿਆ ਕੋਈ ਅੰਜਲੀ ਪਾਲਣ ਹੋਈ,
ਸੋਨੀ ਸਾਹਿਬ।
ਉਹਦੇ ਜਦੋਂ ਉਹ ਅੱਗੇ ਦੇਖੋ, ਜੇ ਤਾਂ ਜਿਹੜੇ ਪਹਿਲੇ ਫੈਸਲੇ ਆਏ ਸੀਗੇ ਉਹ ਉਸ ਸਿੱਖ ਕੌਮ ਦੀ ਭਾਵਨਾ ਅਨੁਸਾਰ ਹੋਏ ਸੀ। ਸਿੱਖ ਨੇ ਸਮੁੱਚੇ ਦੁਨੀਆ 'ਚ ਬੈਠੇ ਸਿੱਖਾਂ ਨੇ ਉਸ ਚੀਜ਼ ਨੂੰ ਪ੍ਰਵਾਨ ਕੀਤਾ ਸੀ। ਜੇ ਪ੍ਰਵਾਨਿਤ ਹੁਕਮਨਾਮੇ ਹੋਣਗੇ ਤਾਂ ਸਿੱਖ ਆਪੇ ਹੀ ਪ੍ਰਵਾਨ ਕਰਨਗੇ, ਸਾਰੇ ਕੌਮ ਪ੍ਰਵਾਨ ਕਰੂਗੀ।
ਮਤਲਬ ਅਕਾਲ ਤਖਤ ਦਾ ਜੇ ਹੁਕਮਨਾਮਾ ਹੋ,
ਦੇਖੋ, ਜੋ ਵੀ ਹੁਕਮਨਾਮਾ ਉੱਥੋਂ ਹੁੰਦਾ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਹੋਵੇ, ਕਿਸੇ ਵਿਅਕਤੀ ਵਿਸ਼ੇਸ਼ ਦੇ ਹੁਕਮਾਂ ਤੇ ਨਾ ਹੋਵੇ, ਉਹਦੇ ਉਹਦੇ ਪਿੱਛੇ ਕੋਈ ਪ੍ਰਭਾਵ ਨਾ ਹੋਵੇ, ਕਿਸੇ ਦੀ ਮਨਸ਼ਾ ਨਾ ਹੋਵੇ, ਤਾਂ ਪ੍ਰਵਾਨਿਤ ਹੋਣੇ ਹੋਣੇ ਆ। ਦੇਖੋ, ਅਸੀਂ ਤਾਂ ਸਰਵਉੱਚ ਮੰਨਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਯਾਨੀ ਕਿ ਇਹ ਪ੍ਰੋਸੈਸ ਦੋ ਦਸੰਬਰ ਤੋਂ ਬਾਅਦ ਤਿੰਨ ਕੁ ਮਹੀਨੇ ਲਗਭਗ ਹੋ ਚੱਲਿਆ, ਕੀ ਕਾਰਨ ਹੈ ਵੀ ਹੁਣ ਤੱਕ ਇਹ ਪ੍ਰੋਸੈਸ ਹਾਲੇ ਤੱਕ ਸ਼ੁਰੂ ਨਹੀਂ ਹੋਇਆ ਭਰਤੀ ਵਾਲਾ ਜਿਹੜਾ ਇੱਕ ਹਫ਼ਤੇ
ਭਾਈ ਹੁਕਮਨਾਮੇ ਕਾਇਮ ਨੇ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਦੇਖੋ, ਸਭ ਤੋਂ ਪਹਿਲਾਂ ਤਾਂ ਧਾਮੀ ਸਾਹਿਬ ਨੂੰ ਕਨਵੀਨਰ ਲਾਇਆ ਗਿਆ ਸੀਗਾ, ਉਹਨਾਂ ਨੇ ਇਹ ਮੀਟਿੰਗ ਬੁਲਾਉਣੀ ਸੀ।
ਤੋਂ? ਕੌਣ ਇਹਦੇ ਮੁੱਖ ਤੌਰ ਤੇ ਅਹ,
ਸੋ ਉਹਨਾਂ ਨੇ ਦੋ ਢਾਈ ਮਹੀਨੇ ਮੀਟਿੰਗ ਹੀ ਨਹੀਂ ਬੁਲਾਈ ਹੈਗੀ। ਫਿਰ ਬੁਲਾਈ, ਉਸ ਤੋਂ ਬਾਅਦ ਇੱਕ ਦੋ ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਆਪ ਹੀ ਅਸਤੀਫਾ ਦੇ ਗਏ ਉਹ। ਤੇ ਸਾਨੂੰ ਤਾਂ ਫਿਰ ਜਦੋਂ ਸਾਨੂੰ ਦੁਬਾਰਾ ਜਥੇਦਾਰ ਸਾਹਿਬਾਨ ਨੇ ਹੁਕਮ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ, ਉਸ ਤੋਂ ਬਾਅਦ ਅਸੀਂ ਤਾਂ ਜਾ ਕੇ ਅਰਦਾਸ ਬੇਨਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਰਕੇ ਇਹ ਤਰੀਕ ਅਸੀਂ ਅਠਾਰਾਂ ਤਰੀਕ ਰੱਖੀ ਸੀ।
ਤੁਸੀਂ ਇਹ ਸਾਰੇ ਵਰਤਾਰੇ ਨੂੰ ਕੀ ਸਮਝਦੇ ਹੋ ਵੀ ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਹੋ ਰਿਹਾ ਜਾਂ ਕੋਈ ਹੋਰ ਕਾਰਨ ਹੋ?
ਸਮੁੱਚੀ ਸਿੱਖ ਕੌਮ ਜਾਣਦੀ ਹੈ, ਸਾਰਾ ਪਤਾ ਹੀ ਹੈ ਤੁਹਾਨੂੰ, ਸਾਰੇ ਸਾਰਿਆਂ ਨੂੰ ਪਤਾ ਆਪਾਂ ਨੂੰ ਨਹੀਂ ਪਤਾ ਹੀ ਹੈ ਜੀ।
ਤੁਸੀਂ ਪੰਜ ਮੈਂਬਰੀ ਐਜ਼ ਕਮੇਟੀ ਤੁਸੀਂ ਦੱਸ।
ਅਸੀਂ ਤਾਂ ਪਹਿਲਾਂ ਕਹਿ ਚੁੱਕੇ ਹਾਂ, ਤਾਂ ਬਿਆਨ ਦੇ ਚੁੱਕੇ ਹਾਂ ਗੱਲ ਦਾ। ਅਸੀਂ ਤਾਂ ਬਿਆਨ ਦੇ ਚੁੱਕੇ ਹਾਂ ਕਿ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੀ ਮਰਿਆਦਾ ਨੂੰ ਢਾਹ ਲਾਈ ਜਾ ਰਹੀ ਆ। ਅਸੀਂ ਅਸੀਂ ਸਾਰੇ ਉਸੇ ਪਾਰਟੀ ਦਾ ਹਿੱਸਾ, ਅਸੀਂ ਗੱਲ ਕਰ ਅਸੀਂ ਕੰਮ ਕਰਦੇ ਰਹੇ ਹਾਂ, ਲੇਕਿਨ ਜਿੱਥੇ ਗਲਤ ਹੁੰਦਾ ਅਸੀਂ ਕਹਿੰਦੇ ਵੀ ਰਹੇ ਹਾਂ। ਮੈਂ ਤਾਂ ਪਿਛਲੇ ਤਕਰੀਬਨ ਢਾਈ ਤਿੰਨ ਸਾਲਾਂ ਤੋਂ ਬਿਲਕੁਲ ਹੀ ਪਾਰਟੀ ਤੋਂ ਵੱਖ ਹੋ ਕੇ ਇਹ ਫੈਸਲਾ ਕਰ ਲਿਆ ਸੀ ਕਿ ਜੇ ਮਨ ਸੀ। ਜਦੋਂ ਸੁਧਾਰ ਲਹਿਰ ਬਣੀ, ਉਸ ਸਮੇਂ ਮੈਂ ਤਾਂ ਕਹਿਤਾ ਸੀ ਵੀ ਨਹੀਂ, ਅਸੀਂ ਨਹੀਂ ਤਾਂ ਘਰ ਬੈਠਾਂਗੇ, ਟਰਮ ਪੂਰੀ ਕਰਾਂਗੇ। ਲੇਕਿਨ ਜਦੋਂ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਤੇ ਉੱਥੋਂ ਦਾ ਹੁਕਮ ਦਾ ਟਾਲਿਆ ਨਹੀਂ ਜਾ ਸਕਦਾ। ਇਸ ਲਈ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜੋ ਵੀ ਹੁਕਮ ਹੋਊਗਾ ਉਹ ਪੂਰਾ ਕਰਾਂਗੇ।
ਇਹ ਭਰਤੀ ਪ੍ਰੋਸੈਸ ਕਿੰਨੇ ਟਾਈਮ 'ਚ ਜਿਹੜਾ ਪੂਰਾ ਕਰਨ ਦੇ ਕੋਈ?
ਦੇਖੋ, ਸਾਨੂੰ ਤਾਂ ਜਥੇਦਾਰ ਸਾਹਿਬਾਨ ਨੇ ਛੇ ਮਹੀਨੇ ਲਈ ਕਿਹਾ ਸੀਗਾ। ਹਾਂਜੀ, ਉਹ ਛੇ ਮਹੀਨੇ ਜਦੋਂ ਤੋਂ ਸ਼ੁਰੂ ਹੋਊਗਾ ਤਾਂ ਛੇ ਮਹੀਨੇ ਪੂਰੇ ਕਰਾਂਗੇ।